लो भाई, भाइयों और बहनों, परेड यहाँ पे बहुत बार देखी है, पर आज पहली बार इस दरवाजे के उस पार जा रहे हैं। Pakistan में आपका स्वागत है जी। ਸਾਡਾ ਬਹੁਤ ਸੋਹਣਾ welcome ਹੋ ਗਿਆ ਜੀ ਆਕਾਸ਼ ਜੀ ਹੁਣਾਂ ਵੱਲੋਂ।
ਵਿਕਾਸ, ਪਹਿਲੇ ਨਾਂ ਸਿੱਧਾ ਕਰੋ, ਫਿਰ welcome ਦਾ।
ਨਹੀਂ, ਓਕੇ, ਵਿਕਾਸ ਜੀ ਸਾਡਾ ਬਹੁਤ ਸੋਹਣਾ welcome ਕੀਤਾ, ਐਦਾਂ welcome ਕੀਤਾ ਜਿਵੇਂ ਸਾਡੇ ਭਗਵੰਤ ਮਾਨ ਸਾਹਿਬ ਦਾ welcome ਹੁੰਦਾ। ਅੱਜ ਅਸੀਂ ਇੱਥੋਂ ਦੇ ਭਗਵੰਤ ਮਾਨ ਬਣ ਕੇ ਇਹਨਾਂ ਮੂਹਰੇ ਹਾਜ਼ਰ ਹੋਏ ਆ। ਆਹ ਵੇਖੋ ਜੀ, ਸਾਡੇ ਦਾ ਟਾਇਰ ਤੇ ਕੁਝ ਬੰਨ ਦਿੰਦੇ ਆ, ਇਹਨਾਂ ਨੇ ਗੱਡੀ ਨਹੀਂ ਤਾਂ ਚੱਕਦੀ।
ਨਹੀਂ, ਇਹ ਤੇ
ਹਾਂਜੀ, ਗੁੱਡ ਮਾਰਨਿੰਗ, ਕਿਵੇਂ ਆ ਸਾਰੇ? Today we are going Moga to Lahore. ਸੋ ਕਹਿੰਦੇ ਜਿਹਨੇ Lahore ਨਹੀਂ ਦੇਖਿਆ ਉਹਨੇ ਉਹ ਜੰਮਿਆ ਹੀ ਨਹੀਂ, ਤੇ ਅੱਜ ਆਪਾਂ ਦੁਬਾਰਾ ਜਨਮ ਲੈਣ ਚੱਲੇ ਆ Lahore ਵੇਖ ਕੇ। ਤੇ ਇਹ ਬਾਈ ਹੁਣੇ ਅਜੇ ਮਰੇ ਹੀ ਆ, ਇਹਨਾਂ ਨੇ ਪਤਾ ਨਹੀਂ ਕਦੋਂ ਜੰਮਣਾ ਵਾ। ਤੁਸੀਂ ਵੀ Lahore ਵੇਖਿਆ ਕਦੇ?
ਤੁਹਾਡੇ ਜੰਮਣ 'ਚ ਹਿੱਸਾ ਪਾਉਣ ਲੱਗਾ।
<laughs> ਸਾਡੇ ਜੰਮਣ ਤੇ ਹਿੱਸਾ ਪਾਉਣ ਲੱਗੇ ਆ, ਇਹ ਚੱਲਿਆ ਨਾਲ।
ਮੈਂ ਪਾਤਾ ਥੋੜਾ ਜਿਹਾ।
ਹਾਂ, ਸੋ ਹਾਂਜੀ, ਸਮਾਈਲ ਉਹਨਾਂ ਨੇ ਵੀ ਹਿੱਸਾ ਪਾਤਾ, ਸਾਡੇ ਝੋਲੇ ਝਾਲੇ ਰੱਖਦੇ ਵਿੱਚ। ਤੇ भाई लोग, हम लोग हैं रेडी, और ये भाई हाथ भी देखता है, ये बहुत पुराना है।
ਦੇ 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 ਦੇ।
मैं इतना सो था भाई, उतना ही था, अभी भी इतना ही है।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਦੇ ਦੇ ਬਾਬੂ ਜੀ, 10 ਰੁਪਏ ਦੇ ਦੇ।
10 ਰੁਪਏ ਤਾਂ ਹੁਣੇ ਵੀ ਚਾਹੀਦੇ ਦੇਣ ਨੂੰ, ਦੇ ਦਿਓ। ਹੈਗੇ 10 ਰੁਪਏ?
ਹੋ ਸਕਦੇ ਆ।
ਹੋ ਸਕਦੇ, ਦੇਖੋ ਦੇਖੋ, ਦਿਓ ਬਾਈ ਨੂੰ 10 ਰੁਪਏ।
ਬਸ ਤੁਹਾਡੇ ਕਰਮ ਬਹੁਤ ਨੇ।
ਨਹੀਂ ਨਹੀਂ, ਇਹ ਤਾਂ ਨਹੀਂ ਖਾਣਾ, ਤੂੰ 10 ਰੁਪਏ ਲੈ ਲੈ ਮੇਰਾ ਭਰਾ, ਤੂੰ ਬਹੁਤ ਪੁਰਾਣਾ ਬੰਦਾ ਆ
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਠੀਕ,
ਨਹੀਂ, ਉਹ ਜਵਾਕ ਹੋਣਗੇ,
ਬਹੁਤ।
ਜੈ ਸ਼੍ਰੀ ਰਾਮ।
आ जो आप बच्चों को दे दो, चलो बच्चे को दे देते हैं।
ਜਵਾਕ ਹੋਣਗੇ ਦੋਨਾਂ ਨੂੰ ਦੇ
ਉਹ 100 ਵਾਲਿਆਂ ਦੇ ਵਿੱਚ ਤੇ
ਦੋ ਦੇ ਦੇ।
ਯਾਰ ਲੋ ਲੋ, ਸਮਾਈਲ ਵੱਲੋਂ ਸੇਵਾ ਆ ਗਈ ਹੈ ਬਈ।
Waheguru ਸੱਚੇ ਪਾਤਸ਼ਾਹ। ਹਾਂਜੀ ਹਾਂਜੀ ਹਾਂਜੀ।
ਸਮਾਈਲ ਰਾਜੀ ਖੁਸ਼ੀ ਰਵੇ, ਭਾਰ ਇਹਦਾ ਹੋਰ 5-7 ਕਿਲੋ ਵਾਧੇ। लो भाई, हम लोग पूरे पूरे रेडी हैं। ये देखो, हमने आज टॉर निकाली है, टॉर निकाली है। ਲਓ ਜੀ, 31 ਦਸੰਬਰ ਟੂ 26 ਦਸੰਬਰ, ਅੱਜ ਆ ਜਨਵਰੀ 27। ਸੋ ਮੋਗਾ ਟੂ Lahore ਆਪਾਂ ਚੱਲੇ ਆ। Waheguru ਅਗਲਾ ਟ੍ਰਿਪ ਬਹੁਤ ਵਧੀਆ ਰੱਖੇ। ਇੰਡੀਆ ਸੀਗੇ, ਇੰਡੀਆ ਆ ਕੇ ਵੀ ਧੱਕਾ ਹੀ ਕੀਤਾ यहाँ की कस्टम्स ने। तो अभी कर रहे हैं घर को bye bye, see you sweet home next time. और ये हमारा ऊपर छत कोठा, मिसिंग होम ऑलरेडी।
ਗੱਦੇ ਵਿਛਾਵਾਂਗੇ ਵਿੱਚ।
ਆਜ ਹੁਣ ਕਹਿਣਾ ਪਾਪਾ ਨੇ ਸੱਦ ਲਿਆ, ਉਦਣ ਵੀ ਇਹਨੇ ਕਹਿਣਾ।
Bye bye. और जी मोगा टू Lahore, और गली में चल रहा क्रिकेट।
ਆਪਾਂ ਬਾਈਪਾਸ ਹੀ ਚੱਲੀਏ ਕਿ ਚਲੋ ਵੀ ਇਹ ਵਿਕਟ ਲੱਗੀ ਹੋਈ ਹੈ ਇੱਟਾਂ ਦੀ।
ਨਾ ਹੋ ਜੀ।
ਇਹ ਜਵਾਕ ਘਰੇ ਹੀ ਹੈ, ਘਰੇ ਹੀ ਹੈ
ये अंपायर जी बैठे हैं।
ਜਵਾਕ, ਘਰੇ ਹੀ ਅੱਜ ਹੈ।
लो भाई, बनाना ब्रेक। ये बनाने का बच्चा है और मैं इसका बच्चा हूँ।
ਮੈਂ ਬਠਿੰਡੇ ਤੋਂ ਆਈ ਹਾਂ, ਮੈਂ ਸਾਰਾ ਚੱਲਿਆ, ਛੋਟਾ ਬੜਾ ਸੀ ਨਾ।
<laughs> ये मम्मी बठिंडे तो आई है, ये मम्मी सारा केले छिलके खाते हैं, हम लोग छिलके में दाल खाएंगे। ओके, चीयर्स, बनाना चीयर्स। जोरदार वॉशरूम आया था और वॉशरूम के लिए सबको रोका मैंने।
ਲੱਸੀ ਪੀਣੀ ਲੱਸੀ?
लस्सी, ये लस्सी।
ਲੈ ਗਲਾਸ ਪਾ ਦੋ।
ਬਸ ਬਹੁਤ ਆ।
ਗਲਾਸ ਪਾ ਦੇਣੀ।
ਲੱਸੀ ਪੰਜਾਬੀਆਂ ਦੀ ਫੇਵਰੇਟ, ਬੜੀ ਮਸਾਲੇਦਾਰ ਆ। ਮਿੱਠੀ ਲੱਸੀ ਨਹੀਂ ਪੀਂਦੇ ਅਸੀਂ, ਅਸੀਂ ਪੀਂਦੇ ਆ ਨੂਨ ਵਾਲੀ ਘੈਂਟ ਸਾਲਟੀ ਲੱਸੀ, ਨਮਕੀਨ। भाई साइज चेक करो अमरूद का, अमरूद मारो और बंदा मार दो, ये हिसाब है। ਲਓ ਜੀ ਕਰ ਲਓ ਚੈੱਕ, Lahore 24 ਕਿਲੋਮੀਟਰ, ਇਸਲਾਮਾਬਾਦ 322 ਤੇ ਬਾਰਡਰ ਹੈਗਾ ਜੀ 2 ਕਿਲੋਮੀਟਰ। <laughs> लो जी हम आगे निकल चुके हैं गेट से और इस तरफ देखते हैं कहाँ जाना है, लिखा होगा इन एंट्री पैसेंजर टर्मिनल।
ਪੁੱਛਿਆ ਕਿਸੇ ਨੇ ਵੀ ਨਹੀਂ ਆ।
ਲਓ ਜੀ ਆਪਾਂ ਆ ਗਏ ਜੀ ਅੰਦਰ, ਹੁਣ ਸਾਡੀ ਹੋਣੀ ਹੈ ਇੱਥੇ ਇਮੀਗ੍ਰੇਸ਼ਨ।
ਪਤਾ ਨਹੀਂ ਕਿ
ਲਓ ਜੀ ਰੇਬਨ ਮੈਟਾ ਲਾ ਕੇ ਤਿਆਰ ਆ, ਜਿੱਥੇ ਲਵਾਉਣਗੇ ਉੱਥੇ ਲਾ ਦਾਂਗੇ। Pakistan Pakistan Pakistan. ਲਓ ਜੀ ਵੀਰ ਜੀ ਹੁਣੇ ਸਮਾਨ ਰੱਖਣ ਲੱਗੇ ਸਾਡਾ ਟਰਾਲੀਆਂ ਦੇ ਵਿੱਚ। ਜੈ ਭਾਰਤ ਤੇ ਨਾਲ ਹੀ ਜੈ Pakistan, ਸਾਰਾ ਕੁਝ ਜੈ ਜੈਕਾਰ। ਲਓ ਜੀ ਇਮੀਗ੍ਰੇਸ਼ਨ ਸਾਡੀ ਮੁੱਕ ਚਲੀ ਤੇ ਸਾਰਾ ਕੰਮ ਹੋ ਗਿਆ। ਹੁਣ ਸਾਡਾ ਸਮਾਨ ਬਾਈ ਜੀ ਹੁਣਾਂ ਨੇ ਰੱਖਤਾ ਟਰਾਲੀ ਦੇ ਵਿੱਚ ਤੇ ਇਸ ਤੋਂ ਬਾਅਦ ਸਾਨੂੰ ਬੱਸ ਲੈਣ ਆਊਗੀ, ਬੱਸ ਸਾਨੂੰ ਛੱਡ ਦੂਗੀ 0 ਪੁਆਇੰਟ ਤੇ। 0 ਪੁਆਇੰਟ ਤੇ ਸਾਨੂੰ Pakistan ਦੇ ਬੰਦੇ ਮਿਲਣਗੇ, वो हमको अपने साथ ले जाएंगे बॉर्डर क्रॉसिंग के लिए। और ये देखो मेरे देश महान का झंडा कितनी अच्छी तरह झूल रहा है। और ये मैं हूँ और ये माँ है, ये मेरा पापा है, मेरी भूआ कहाँ है? यहाँ है, यहाँ है, यहाँ है। हेलो। तो अभी बस में बह गए हैं, अब करेंगे बॉर्डर क्रॉस। बॉर्डर क्रॉस नहीं, 0 पॉइंट पे जाएंगे।
3 2 5।
लो भाई भाइयों और बहनों, परेड यहाँ पे बहुत बार देखी है इस जगह पे, पर आज पहली बार इस दरवाजे के उस पार जा रहे हैं। लो भाई क्रॉस कर लिया लाइन, अब चले आगे। Pakistan में आपका स्वागत है जी।
ਧੰਨਵਾਦ ਬਾਬਾ ਜੀ ਦਾ ਜਿਨ੍ਹਾਂ ਨੇ ਦਰਸ਼ਨ ਦੇਣੇ।
ਗੁਰੂ ਨਾਨਕ ਜੀ ਦੀ ਧਰਤੀ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਕਰੇ ਆਏ ਆ ਲਾਂਘਾ ਪਾਰ। ਲਓ ਜੀ ਆਪਾਂ ਪਹੁੰਚ ਚੱਲੇ ਆ Pakistan ਇਮੀਗ੍ਰੇਸ਼ਨ ਦੇ ਵਿੱਚ।
Welcome to Punjab ਜੀ। ਅਸਲੀ ਪੰਜਾਬ 'ਚ ਤੁਹਾਡਾ ਅੱਜ ਸਵਾਗਤ ਹੋਇਆ। ਓ ਹੋ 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 ਹੋ, ਬੱਲੇ ਬੱਲੇ ਬੱਲੇ, ਓਏ ਮਾਈ ਗੋਡ, ਇਹ ਤਾਂ ਸੱਚੀ welcome ਬਹੁਤ ਤਕੜਾ ਹੋ ਰਿਹਾ ਜੀ। ਸਾਡਾ ਬਹੁਤ ਸੋਹਣਾ welcome ਹੋ ਗਿਆ ਜੀ ਆਕਾਸ਼ ਜੀ ਹੁਣਾਂ ਵੱਲੋਂ।
ਵਿਕਾਸ, ਪਹਿਲੇ ਨਾਂ ਸਿੱਧਾ ਕਰੋ, ਫਿਰ welcome ਦਾ।
ਨਹੀਂ, ਆਕਾਸ਼ ਹੈ ਕਿ ਵਿਕਾਸ ਆ?
ਵਿਕਾਸ।
ਵਿਕਾਸ ਆ।
ਵਿਕਾਸ।
ਆਕਾਸ਼ ਤੇ ਤੁਹਾਡੇ
ਆਕਾਸ਼ ਮੈਨੂੰ ਉਹਨਾਂ ਨੇ ਦੱਸਿਆ ਸੀ ਆਕਾਸ਼ ਨੇ ਲੈਣਾ ਆਉਣਾ ਤੁਹਾਨੂੰ।
ਬਸ ਉਹ ਫਿਰ ਗਲਤ ਕਿਸੇ ਨੇ ਦੱਸ ਦਿੱਤਾ।
ਓਕੇ ਵਿਕਾਸ ਜੀ, ਸਾਡਾ ਬਹੁਤ ਸੋਹਣਾ welcome ਕੀਤਾ, ਐਦਾਂ welcome ਕੀਤਾ ਜਿਵੇਂ ਸਾਡੇ ਭਗਵੰਤ ਮਾਨ ਸਾਹਿਬ ਦਾ welcome ਹੁੰਦਾ। ਅੱਜ ਅਸੀਂ ਇੱਥੋਂ ਦੇ ਭਗਵੰਤ ਮਾਨ ਬਣ ਕੇ ਇਹਨਾਂ ਮੂਹਰੇ ਹਾਜ਼ਰ ਹੋਏ ਆ।
ਨਾ ਹੁਣ ਉਮੀਦ ਹੈ ਕਿ ਜਾਣ ਤੋਂ ਪਹਿਲੇ ਤੱਕ ਮੇਰਾ ਸਹੀ ਲੈਣਗੇ।
ਨਹੀਂ, ਹੁਣ ਤਾਂ ਪਤਾ ਲੱਗਿਆ ਵਿਕਾਸ ਆ ਜੀ।
ਅੱਛਾ, ਫੇਰ ਠੀਕ ਹੈ, ਚਲੋ ਜੀ sir, welcome sir, thank
ਨਹੀਂ, ਹੁਣ ਵਿਕਾਸ ਪਤਾ ਲੱਗ ਗਿਆ। ਵਿਕਾਸ ਜੀ, love you a lot. ਹੋਰ ਜੀ ਹੋਰ, ਸਹੀ ਗੱਲ ਆ ਜੀ।
ਸਹੀ ਗੱਲ ਆ।
ਆ ਜਾਓ। ਇਹ ਤੁਹਾਨੂੰ Pakistan ਆਉਣ ਦੀ ਭੁੱਖ ਲੱਗੀ?
Pakistan ਆਉਣ ਦੀ ਭੁੱਖ ਤਾਂ ਜੀ ਬਹੁਤ ਚਿਰ ਦੀ ਸੀ, ਅੱਜ ਮਿਟੀ ਐ।
ਢਿੱਡ ਵਾਲੇ ਲੱਗੀ ਵੀ, ਉਹ ਵੀ ਲੱਗੀ ਸੀ ਨਾ ਭੁੱਖ ਵੀ Pakistan ਦੇ।
ਚਲੋ ਜੀ ਚੱਲੀਏ। ਲਓ ਜੀ, welcome to Pakistan ਸ਼ੁਰੂ ਹੋ ਗਿਆ ਜੀ ਕੰਮ ਹੁਣ, ਤੇ ਤੁਹਾਨੂੰ ਦਿਖਾਉਣਾ ਅਸਲੀ Lahore ਤੇ ਅਸਲੀ ਪੰਜਾਬ
ਨਕਲੀ ਕਿੱਥੇ ਭਾਜੀ?
ਸਾਡੇ ਵਾਲਾ।
ਨਹੀਂ, Lahore ਤੇ ਹੈ ਹੀ ਨਹੀਂ ਕਿਤੇ। ਤੁਹਾਡੇ ਕੋਲ ਕਿੱਥੋਂ ਆਇਆ Lahore?
ਹਾਂਜੀ, ਸਾਡੇ ਕੋਲ Lahore ਨਹੀਂ ਹੈਗਾ, ਸਾਡੇ ਕੋਲ ਤਾਂ ਬਸ ਉਦਾਂ ਹੀ ਹੈ, ਲੁਧਿਆਣਾ ਮੋਗਾ ਹੀ ਹੈ ਜੀ।
ਹਾਂ, ਅੱਛਾ, ਨਹੀਂ ਕਹਿ ਰਹੇ ਨਾ ਅਸਲੀ Lahore
ਸਾਡੇ ਇੰਡੀਆ ਵਾਲੇ ਨੇ ਫਸ ਜਾਣਾ ਨੇ ਇਸ ਚੱਕਰ 'ਚ।
ਇਸੇ ਤਰ੍ਹਾਂ ਹੀ।
ਪੂਰਾ ਫਸਣਾ, ਜਾਂ ਤਾਂ ਰਸ਼ੀਆ 'ਚ ਰਗੜੂ ਇਹਨੂੰ ਜਾਂ ਅਮਰੀਕਾ। ਇੱਧਰ ਇੱਕ ਪਾਸੇ ਹੋ ਗਿਆ, ਉਹ ਚੱਕ ਗਿਆ।
ਨਹੀਂ, ਉਹ ਹੁਣ ਥੱਲੇ ਗੱਲਬਾਤ ਚੱਲ ਰਹੀ ਹੈ ਨਾ ਕਿ ਬਾਈ ਤੂੰ ਗੱਡੀ ਚੁੱਕੀ ਏ, ਉਹਨਾਂ ਨੇ ਕਿਹਾ ਹੋਣਾ ਕਿ ਬਾਈ ਗਲਤ ਪਾਰਕ ਕੀਤੀ।
ਉਹ ਅੱਛਾ, ਆਹ ਵੇਖੋ ਜੀ, ਸਾਡੇ ਦਾ ਟਾਇਰ ਤੇ ਕੁਝ ਬੰਨ ਦਿੰਦੇ ਆ, ਇਹਨਾਂ ਨੇ ਗੱਡੀ ਹੀ ਤਾਂ ਚੱਕਤੀ।
ਨਹੀਂ, ਇੱਥੇ ਵੀ ਉਹੀ ਕਰਨਗੇ ਨਾ ਹੁਣ। ਇੱਕ ਤੇ ਗਲਤ ਜਗ੍ਹਾ ਤੇ ਪਾਰਕ ਸੀ ਕਰਕੇ ਆ ਜਾਂਦਾ ਤੇ ਫਿਰ ਵੀ ਕਹਿੰਦੇ ਨੇ ਕਿ ਘਰ ਇਹ ਵਿਹਲਾ ਹੀ ਰਹਿੰਦਾ।
Welcome welcome ਜੀ, welcome welcome.
Welcome welcome.
ਆ ਜਾਓ ਜੀ, ਪਹਿਲਾ ਪ੍ਰਸ਼ਾਦਾ ਛਕੀਏ Lahore ਦਾ।
ਤੇਰੇ ਕੋਲੇ
ਠੀਕ ਹੈ, ਠੀਕ।
ਸਾਡੇ ਇਹ ਮਿਕਸ ਵਿੱਚ ਵੀ ਤੇਲ ਘੱਟ ਹੋਵੇ ਹਨਾ। ਹਾਂ,
ਤੇਲ ਸਾਰਾ ਓਵਰਆਲ ਕੱਟ ਓਕੇ। ਇੱਕ ਕਰ ਦੇਣਾ ਮਿਕਸ ਕਚੂਮਰ ਔਰ ਮਿੰਟ, ਜਲਦੀ ਨਾ ਕਰਨਾ
ਲਓ ਜੀ, ਪਹਿਲਾ ਖਾਣਾ ਆ ਚੁੱਕਿਆ ਜੀ Lahore ਸ਼ਹਿਰ ਦਾ। ਛਕੋ, ਪੈ ਜਾਓ ਟੁੱਟ ਕੇ।
ਕਾਹ ਤੋਂ ਟੁੱਟ ਕੇ ਨਹੀਂ, ਆਰਾਮ ਨਾਲ ਖਾਵਾਂਗੇ, ਢਿੱਡ ਵਾਧੂ।
ਮੇਰਾ
ਹੁੰਦਾ ਹੀ।
ਕਸਟਰਡ, ਫਰੂਟ ਕਸਟਰਡ ਹੋਊਗਾ।
ਓਕੇ, ਇਹਨੂੰ ਕਹਿੰਦੇ ਜੀ ਫਰੂਟ ਰਫਲ ਤੇ ਫਰੂਟ ਕਸਟਰਡ ਆ। ਮੰਮੀ ਦੱਸੋ ਫਿਰ, ਇੱਕ ਚਮਚਾ ਲਾ ਕੇ ਦਿਓ ਰਿਵਿਊ ਕਿਵੇਂ ਆ ਫਿਰ।
ਲਓ ਜੀ, ਖਾ ਕੇ ਦੱਸੋ ਫਿਰ ਹੁਣ ਤੁਸੀਂ ਕੀ ਕਹਿੰਦੇ ਹੋ? ਹਾਂ, ਵਧੀਆ।
ਹਾਂ, ਬਹੁਤ ਸਵਾਦ ਸੀਗਾ ਉਹ ਵੀ।
ਤੇ ਆ ਕਿੰਨਾ ਕੁ ਸਵਾਦ ਆ?
ਇਹ ਵੀ ਬਹੁਤ ਸਵਾਦ,
ਬਹੁਤ ਸਵਾਦ ਆ, ਸਵਾਦ ਆ ਗਿਆ।
ਮਜ਼ਾ ਆ ਗਿਆ।
ਲਓ ਜੀ, welcome to Lahore, Pakistan. ਤੇ we are in the hotel. ਸਾਨੂੰ 3 ਬੈਡਰੂਮ ਮਿਲੇ ਆ ਇਸ ਪੈਕੇਜ ਦੇ ਵਿੱਚ। ਪੈਕੇਜ ਬਹੁਤ ਵਧੀਆ। ਪੈਕੇਜ ਦੇ ਅਸੀਂ ਪੇ ਕੀਤੇ ਆ ਤਕਰੀਬਨ 1500 ਕੈਨੇਡੀਅਨ ਡਾਲਰ ਈਚ ਪਰਸਨ, ਜਿਹਦੇ ਵਿੱਚ ਸਾਨੂੰ ਇਹ 3 ਸਟਾਰ ਹੋਟਲ ਮਿਲਿਆ, ਨਾਲ ਸਾਡਾ ਖਾਣਾ ਪੀਣਾ, ਰਹਿਣਾ ਸਹਿਣਾ ਐਂਡ सब कुछ इंक्लूड है फॉर 1 वीक। सो मैं देखता हूँ यहाँ पे 1 वीक रहता हूँ और 2 4 3 5 दिन और बढ़ाता हूँ, वो डिपेंड करेगा मेरे ट्रैवल पे, सो मेरी वीडियोस पे भी वीडियोस क्या कहती हैं। अभी टायर्ड हूँ क्योंकि सुबह जल्दी उठ गए थे, रात को लेट सोया because video edit कर रहे थे। अभी जो वीडियोस एडिट हो गई हैं उनको करने का टाइम है अपलोड। सो अपलोड पे लगाता हूँ वीडियो और थोड़ा सा आराम करते हैं, फिर बाहर मिलेंगे आपको मार्केट में। Welcome to Lahore, chardapunjab to lehndapunjab. लो अभी थोड़ा चर आराम करके हम लोग आ गए हैं फ्रूट्स लेने के लिए। यहाँ पर फ्रूट्स 250 रुपये किलो है हाले, मतलब जितना भी रेट होगा उसको 3 से तकसीम कर लेना।
3.5, 3.5।
3 से ही करो, 3.5 से क्यों करो, 3 से करो।
300। ਆਹ ਜਿਹੜੇ ਪਾਉਂਦੇ ਆ 90 ਰਸਾਂ ਦੇ ਮਸੰਮੀ ਹੈ ਇਹ।
ਮੌਸਮੀ ਲੈਣੀ, ਸੰਤਰੇ ਲੈਣੇ ਆ। ਮੌਸਮੀ ਹੈ 95 ਕੀ ਕੇਜੀ, ਮਤਲਬ 30 ਰੁਪਏ ਦੀ ਕਿਲੋ।
ਇਹ ਕਰ ਰਹੇ
ਐਪਲ ਹੈਗੇ ਆ 300 ਰੁਪਏ ਕਿਲੋ। ਪਹਿਲਾਂ ਤਾਂ ਐਪਲ ਪਾਈ ਆ।
300 399, 389। ਇਹ ਤਾਂ ਤਿੰਨ ਚਾਰ ਲੈ ਲਈਏ।
ਇਹ ਘਰ ਹੈਗੀ, ਇਹ ਵੀ ਹੈ ਇੱਕ।
वैसे आज इसमें भी।
ਕਿੰਨੇ ਪੈਸੇ ਬਣ ਗਏ?
1500 ਕੁਛ।
हाँ जी, 1500 का सामान ले लिया। फ्रूट्स, कोल्ड ड्रिंक, जूस, पानी। लो भाई, ये है सड़कें Lahore की और ये था स्टोर, काफ़ी बड़ा है, सारा सामान मिलता है। ਹਾਂਜੀ, ਮਾਲ ਤੋਂ ਆ ਗਿਆ ਸੀ ਵਾਪਸ ਗਰੋਸਰੀ ਕਰਕੇ, ਹੁਣ ਲੱਗੇ ਆ ਸੌਣ। ਸਵੇਰ ਦੇ ਪਲਾਨ ਬਹੁਤ ਤਕੜੇ ਆ। ਕੱਲ ਦੀ ਵੀਡੀਓ ਦੇ ਵਿੱਚ ਆਪਾਂ ਮਿਲਣ ਚੱਲੇ ਆ ਵਕਾਰ ਭਿੰਡਰ ਹੁਣਾਂ ਨੂੰ। ਵਕਾਰ ਭਿੰਡਰ ਨੂੰ ਮਿਲਾਂਗੇ, ਉਹਨਾਂ ਦੇ ਨਾਲ ਬਹਿ ਕੇ ਰੋਟੀ ਪਾਣੀ ਛਕਾਂਗੇ, ਉਹਨਾਂ ਦੇ ਖੇਤ ਦੇਖਾਂਗੇ, ਉਹਨਾਂ ਦੀਆਂ ਮੱਝਾਂ ਦੇਖਾਂਗੇ, ਪ੍ਰੋਪਰ ਪਿੰਡ ਵਾਲੀ ਵਾਈਬ ਕੱਲ੍ਹ ਇੰਜੋਏ ਕਰਾਂਗੇ। ਸੋ ਕੱਲ੍ਹ ਦਾ ਵਲੌਗ ਬਹੁਤ ਸਪੈਸ਼ਲ ਹੋਣਾ। ਜਿਹਨੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਕਰ ਲਓ ਤੇ ਮਿਲਦੇ ਆ ਕੱਲ੍ਹ ਦੀ ਵੀਡੀਓ ਦੇ ਵਿੱਚ। ਗੁੱਡ ਨਾਈਟ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।